ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਵਰਨ ਸਿੰਘ ਪੰਧੇਰ ਦੀ ਨਜ਼ਰਬੰਦੀ ਤੇ ਸਖਤ ਪ੍ਰਤੀਕਿਰਿਆ ਦਿੱਤੀ। ਮਜੀਠੀਆ ਨੇ ਕਿਹਾ ਕਿ ਕਿਸਾਨਾਂ ਨਾਲ ਬੇਇਨਸਾਫੀ ਕੀਤੀ ਗਈ ਹੈ, ਕਿਉਂਕਿ ਉਹਨਾਂ ਨੂੰ ਆਪਣੀਆਂ ਮੰਗਾਂ ਲਈ ਸ਼ਾਂਤੀਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨਾਲ ਬਿਨਾਂ ਕਿਸੇ ਕਾਰਨ ਧੱਕਾ ਮਾਰਿਆ ਗਿਆ, ਕੁੱਟਿਆ ਗਿਆ ਅਤੇ ਜ਼ਬਰਦਸਤੀ ਹਿਰਾਸਤ ਵਿੱਚ ਲਿਆ ਗਿਆ। ਉਹਨਾਂ ਅਨੁਸਾਰ ਇਹ ਕਿਸਾਨਾਂ ਦੀ ਜਮਹੂਰੀ ਹੱਕ ਹੈ ਅਤੇ ਉਹ ਆਪਣੀਆਂ ਮੰਗਾਂ ਲਈ ਵਿਰੋਧ ਪ੍ਰਦਰਸ਼ਨ ਕਰਕੇ ਕਿਸਾਨਾਂ ਨੂੰ ਸਹੀ ਧਿਆਨ ਪ੍ਰਾਪਤ ਕਰਨ। ਮਜੀਠੀਆ ਨੇ ਇਸ ਨੂੰ ਅਸਵੀਕਾਰਨਯੋਗ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਕੱਲ੍ਹ ਜਿਸ ਤਰ੍ਹਾਂ ਦਮਨ ਕੀਤਾ ਗਿਆ, ਉਹ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਦੇ ਵਿਰੁੱਧ ਹੈ। ਇਹ ਬਿਆਨ ਉਸ ਸਥਿਤੀ ਦਾ ਪ੍ਰਤੀਕਿਰਿਆ ਦਿੰਦਾ ਹੈ ਜਦੋਂ ਪੁਲਿਸ ਨੇ ਕਿਸਾਨ ਆਗੂ ਵਿਰੁੱਧ ਹਿੰਸਕ ਕਾਰਵਾਈ ਕੀਤੀ ਅਤੇ ਮਜੀਠੀਆ ਨੇ ਇਸ ਕਾਰਵਾਈ ਨੂੰ ਨਾ ਸਿਰਫ ਅਨੁਚਿਤ ਦੱਸਿਆ, ਸਗੋਂ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੇ ਵਿਰੁੱਧ ਵੀ ਕਿਹਾ।
ਕੱਲ੍ਹ ਜੋ ਕਿਸਾਨਾਂ ਨਾਲ ਧੱਕੇਸ਼ਾਹੀ, ਕੁੱਟਮਾਰ, ਜ਼ਬਰਦਸਤੀ ਉਹਨਾਂ ਨੂੰ ਹਿਰਾਸਤ 'ਚ ਲੈਣਾ, ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪ ਦੀ ਹੱਕੀ ਮੰਗਾਂ ਵਾਸਤੇ ਆਪ ਦੇ ਪ੍ਰੋਟੈਸਟ ਕਰ ਰਹੇ ਸੀ, ਧਰਨੇ ਦੇ ਰਹੇ ਸੀ, ਜੋ ਕਿ ਇੱਕ ਲੋਕਤਾਂਤਰਿਕ ਅਧਿਕਾਰ ਹੈ। ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ੍ਹ ਦਾਸ ਸਮਝਦਾ, ਕਿਉਂਕਿ ਉਹ ਯੂਨੀਅਨ ਮਿਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਦੇ, ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ, ਪਤਾ ਨਹੀਂ ਕੀ ਆਪਸੀ ਗੱਠਜੋੜ, ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ, ਜੋ ਗੱਠਜੋੜ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ ਹੋਇਆ ਕੇਂਦਰ ਦੀ ਸਰਕਾਰ ਨਾਲ, ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਕਿਸਾਨ ਭਰਾਵਾਂ ਤੇ, ਦੇਸ਼ ਦੇ ਪੰਜਾਬ ਦੇ ਅੰਨਦਾਤਾ ਤੇ। ਪੰਜਾਬ ਦੇ ਅੰਨਦਾਤਾ ਦਾ ਮੁੱਦਾ, ਚਾਹੇ ਉਹ ਕਰਜ਼ਾ ਮਾਫੀ ਹੈ, ਲੀਗਲ ਗਾਰੰਟੀ ਐਮਐਸਪੀ ਦੀ, ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈ, ਖੁਦ ਉਹ ਹੋ ਨਹੀਂ ਰਹੀ, ਖੁਦਕੁਸ਼ੀ ਰੁਕ ਨਹੀਂ ਰਹੀ। ਉਸ ਮੁੱਦਿਆਂ ਨੂੰ ਐਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪਦੀ ਜਾਇਜ਼ ਮੰਗਾਂ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ, ਧਰਨੇ ਦਿੰਦੇ ਹੋ, ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ। ਮਤਲਬ ਕਿ ਐਮਰਜੈਂਸੀ ਵਾਲੇ ਹਾਲਾਤ, ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ। ਹੁਣ ਇਹਦੇ 'ਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ, ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਰਹੀ ਹੈ, ਤਾਂ ਪਰ ਸਾਫ਼ ਹੀ ਹੈ। ਮਗਰ ਕਮਾਲ ਦੀ ਗੱਲ ਹੈ, ਕੋਈ ਇਹ ਸਮਝ ਸਕੇ ਹੋਇਆ ਕਿਉਂ? ਜਦ ਇਹ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ, ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਹੈ ਔਰ ਦੇਸ਼ ਦਾ ਅੰਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਉਦੋਂ ਇਹਨਾਂ ਨੂੰ ਇਨਕਰੇਜ ਕੀਤਾ, ਕਿਉਂਕਿ ਉਦੋਂ ਇਹਨਾਂ ਦੀ ਲੋੜ ਸੀ ਅੰਨਦਾਤਾ ਦੀ, ਕਿਸਾਨ ਭਰਾਵਾਂ ਦੀ, ਵੋਟਾਂ ਲੈਣੀਆਂ ਸਨ, ਤੇ ਉਦੋਂ ਇਹਦਿਆਂ ਦੇ ਹੱਕ 'ਚ ਹਾਂ ਦਾ ਨਾਰਾ ਮਾਰਤਾ। ਅੱਜ ਵੋਟਾਂ ਲੈਣੀਆਂ ਨੇ, ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆਈ ਹੈ ਲੁਧਿਆਣਾ ਵੈਸਟ ਸੀਟ ਦੀ, ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀਆਂ, ਤੇ ਹੁਣ ਯੂ ਟਰਨ ਮਾਰਿਆ, ਹੁਣ ਸ਼ਹਿਰੀਆਂ ਦੇ ਹੱਕ 'ਚ ਖਲੋ ਗਏ। ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ, ਤਾਂ ਕਦੋਂ ਦੀ ਕਰ ਰਹੀ ਸੀ ਔਰ ਤੁਹਾਡੀਆਂ ਪਾਲਿਸੀਆਂ ਕਰਕੇ ਕਰ ਰਹੀ ਹੈ। ਤੁਹਾਡੀਆਂ ਜੋ ਸ਼ਰਾਰਤਾਂ ਨੇ, ਦੋਗਲੀਆਂ ਚਾਲਾਂ ਨੇ, ਉਹਦੇ ਕਰਕੇ ਕਰ ਰਹੀਆਂ ਨੇ। ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋੜ ਸੀ, ਉਹਨਾਂ ਨਾਲ ਖਲੋ ਗਏ, ਉਹਨਾਂ ਦੀਆਂ ਵੋਟਾਂ ਲੈਣੀਆਂ ਸੀ। ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ, ਕੋਈ ਸ਼ਹਿਰ ਦੀਆਂ ਵੋਟਾਂ ਲੈਣੀਆਂ ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋ ਗਏ। ਕੱਲ ਫੇਰ ਇਹਨਾਂ ਦੀ ਲੋੜ ਪਊਗੀ ਤੇ ਇਹਨਾਂ ਨਾਲ ਖਲੋ ਜਾਓਗੇ। ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ? ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ? ਤਿੰਨ ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ, ਉਦੋਂ ਨਾ ਇੰਡਸਟਰੀ ਸਫਰ ਕੀਤਾ, ਉਦੋਂ ਇਹ ਹਾਲਾਤ ਨਾ ਪੈਦਾ ਹੋਏ। ਇਸ ਲਈ ਜਾਣਦਿਆਂ ਹੋਇਆਂ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ, ਪੋਲਿਟਿਕਸ ਕਰਦੇ ਹੋ, ਰਾਜਨੀਤੀ ਕਰਦੇ ਹੋ, ਵੋਟਾਂ ਲੈਣ ਤੱਕ ਸੀਮਿਤ ਰਹਿੰਦੇ ਹੋ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਕੀ ਹਾਲਾਤ ਹੈ? ਆ ਕਰਨਲ ਸਾਹਿਬ ਦਾ ਕੁੱਟਮਾਰ, ਫੌਜੀ ਵੀਰਾਂ ਨੂੰ ਕਹਿੰਦੇ ਅਸੀਂ ਬੜਾ ਸਤਿਕਾਰ ਕਰਦੇ, ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦਿਖ ਰਿਹਾ। ਉਹ ਵਿਚਾਰਿਆਂ ਨੇ ਵੀਡੀਓ ਵਿਖਾਤੀ, ਸਾਰਾ ਕੁਝ ਕਰਤਾ, ਬੰਦੇ ਆਇਡੈਂਟੀਫਾਈਡ ਨੇ, ਮਗਰ ਕੋਈ ਐਕਸ਼ਨ ਨਹੀਂ। ਰੋਜ਼ ਬੰਬ ਫਟ ਰਹੇ ਆ, ਕੋਈ ਐਕਸ਼ਨ। ਕੀ ਇੰਡਸਟਰੀ ਇਹਦੇ ਕਰਕੇ ਨਹੀਂ ਭੱਜ ਰਹੀ? ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜ ਰਹੀ ਕਿ ਤੁਸੀਂ ਇੱਕ ਕੰਡਿਊਸਿਵ ਐਨਵਾਇਰਮੈਂਟ ਨਹੀਂ ਦੇ ਪਾ ਰਹੇ? ਕੀ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ, ਇੱਥੇ ਬੱਤੀ ਆ ਨਹੀਂ ਰਹੀ, ਬੱਤੀ ਦੇ ਕੱਟ ਲੱਗ ਰਹੇ, ਜਦ ਮਰਜ਼ੀ ਤੁਸੀਂ ਰੇਟ ਵਧਾ ਲੈਂਦੇ ਹੋ। ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ? ਲਾਅ ਐਂਡ ਆਰਡਰ, ਇਨਫਰਾਸਟ੍ਰਕਚਰ, ਬਿਜਲੀ, ਇਹ ਬੇਸਿਕ ਸਹੂਲਤਾਂ ਨੇ, connectivity for better industrial growth environment. ਉਹ ਐਨਵਾਇਰਮੈਂਟ ਤਾਂ ਭਗਵੰਤ ਮਾਨ ਜੀ ਤੁਸੀਂ ਤਿੰਨ ਸਾਲ ਪਹਿਲਾਂ ਹੀ ਤਹਿਸ ਨਹਿਸ ਕਰਤਾ ਸੀਗਾ, ਔਰ ਇਹੀ ਕਾਰਨ ਹੈ ਕਿ ਇਨ ਦਾ ਲਾਸਟ ਥ੍ਰੀ ਇਅਰਸ ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ। ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ, ਧਰੋਹ ਕਮਾਇਆ, ਇੰਡਸਟਰੀ ਨਾਲ ਵੀ ਧਰੋਹ ਕਮਾਇਆ, ਮੁਲਾਜ਼ਮਾਂ ਨਾਲ ਵੀ ਧਰੋਹ ਕਮਾਇਆ, ਨੌਜਵਾਨਾਂ ਨਾਲ ਵੀ ਧਰੋਹ ਕਮਾਇਆ, ਖੇਤ ਮਜ਼ਦੂਰਾਂ ਨਾਲ ਵੀ ਧਰੋਹ ਕਮਾਇਆ, ਔਰ ਸਿਰਫ ਤੇ ਸਿਰਫ ਕੀਤੀ ਆ ਪੋਲਿਟਿਕਸ। ਇਸ ਲਈ ਕੱਲ ਦਾ ਐਕਸ਼ਨ ਤੁਹਾਡਾ ਜਿਹੜਾ ਕਿਸਾਨ ਭਰਾਵਾਂ, ਦੇਸ਼ ਦੇ ਅੰਨਦਾਤਾ ਪ੍ਰਤੀ ਰਿਹਾ, ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ, ਜਿਨ੍ਹਾਂ ਵਾਸਤੇ ਤੁਸੀਂ you have done nothing, zero, zilch, ਤੁਸੀਂ ਕੋਈ ਕੰਮ ਨਹੀਂ ਕੀਤਾ। ਹਰ ਵਾਅਦੇ ਤੋਂ ਭੱਜੇ ਹੋ, ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ, ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ, ਮੁਲਾਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ। ਇਹ ਤੁਹਾਡੀ ਫੇਲ ਤਿੰਨ ਸਾਲ ਦੀ ਜਿਹੜੀ ਪ੍ਰਾਪਤੀ ਹੈ, ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ, ਜੋ ਤਰਸਯੋਗ ਹਾਲਾਤ ਬਣੇ, ਉਹਦੇ ਲਈ ਕੋਈ ਹੋਰ ਨਹੀਂ, ਤੁਸੀਂ ਜ਼ਿੰਮੇਵਾਰ ਹੋ। ਔਰ ਇਹ ਡਰਾਮੇ ਬੰਦ ਕਰੋ ਔਰ ਅੰਨਦਾਤਾ ਤੋਂ ਔਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ, ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹੋ ਜਿਹੀ ਰਹੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।